ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਜਸਦੀਪ ਕੌਰ। ਇਸ ਵਕਤ ਖੜ੍ਹੇ ਹਾਂ ਅਸੀਂ ਬਾਬਾ ਜੀ ਹਰਨਾਮ ਸਿੰਘ, ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਦੇ ਕੋਲ। ਅਮਰੀਕਾ ਤੋਂ ਸਿੰਘ ਆਏ ਨੇ, ਕੁਝ ਹਰਿਆਣੇ ਤੋਂ ਸਿੰਘਾਂ ਕੋਲ ਆ ਕੇ ਇਸ ਕੈਂਪ ਦੇ ਵਿੱਚ ਜਿਹੜੀ ਆਪਣੀ ਜਿਹੜੀ ਸੇਵਾ ਪਾਈ ਹੈ, ਉਹਦੀ ਗੱਲਬਾਤ ਕਰਦੇ ਹਾਂ ਖਾਲਸੇ ਨਾਲ। ਕਿੱਦਾਂ ਤੋਂ ਸਿੰਘ ਸਰਦਾਰ ਗਿਆਨੀ ਲਖਵਿੰਦਰ ਸਿੰਘ ਜੀ ਅਮਰੀਕਾ ਤੋਂ ਸਪੈਸ਼ਲ ਤੌਰ ਤੇ ਇੱਥੇ ਹਸਪੀਟਲ ਦੇ ਕੋਲ ਪਹੁੰਚੇ ਆ। ਸਿੰਘ ਸਾਹਿਬ, ਕਿੱਦਾਂ ਦੇਖਿਆ ਤੁਸੀਂ ਹੁਣ ਤੱਕ ਇੱਥੋਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਤਬਾਹੀ ਤਾਂ ਹੋਈ ਆ ਬਹੁਤ ਜ਼ਿਆਦਾ ਤੇ ਇਹ ਤਾਂ ਮੰਨ ਲਓ, ਸਮਝ ਲਓ ਕਿ ਪੰਜਾਬ ਦੇ ਵਾਸਤੇ ਇੱਕ ਬਹੁਤ ਵੱਡੀ ਤਰਾਸਦੀ ਆ ਕਿ ਇਹ ਜਿਹੜਾ ਇੰਨੀ ਜ਼ਿਆਦਾ ਤਬਾਹੀ ਹੋਈ ਆ ਹੜ੍ਹਾਂ ਦੇ ਨਾਲ। ਪਰ ਵੇਖੋ, ਜਿੱਥੇ ਸਾਰੀਆਂ ਸੰਸਥਾਵਾਂ ਆਪੋ ਆਪਣਾ ਯੋਗਦਾਨ ਪਾ ਰਹੀਆਂ ਵਾ ਇਸ ਸਾਰੇ ਕੁਝ ਨੂੰ ਸੰਭਾਲਣ ਵਾਸਤੇ, ਆਪਣੇ ਭਰਾਵਾਂ ਦੀ ਬਾਂਹ ਫੜਨ ਵਾਸਤੇ, ਉੱਥੇ ਮੈਂ ਸਮਝਦਾ ਵੀ ਸਭ ਤੋਂ ਵੱਡਾ ਯੋਗਦਾਨ ਆ ਦਮਦਮੀ ਟਕਸਾਲ ਦੇ ਮੁਖੀ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂਵਾਲੇ, ਜਿਨ੍ਹਾਂ ਨੇ ਆਪਣੇ ਸਿੰਘਾਂ ਦੀ ਡਿਊਟੀ ਲਾ ਕੇ, ਜਥੇ ਦੀ ਡਿਊਟੀ ਲਾ ਕੇ, ਆਪ ਸਾਰੀ ਆਪਣੀ ਸਰਪ੍ਰਸਤੀ ਦੇ ਹੇਠ ਮੈਡੀਕਲ ਦੀਆਂ ਟੀਮਾਂ, ਲੰਗਰਾਂ ਦੀ ਸੇਵਾ, ਜਿੱਥੇ ਜਿੱਥੇ ਵੀ ਲੋਕ ਫਸੇ ਉੱਥੋਂ ਤੱਕ ਪਹੁੰਚ ਕੇ ਉਹਨਾਂ ਦੀ ਬਾਂਹ, ਜੋ ਵੀ ਉਹਨਾਂ ਨੂੰ ਜ਼ਰੂਰਤ ਆ ਘਰ ਦੇ ਰਾਸ਼ਨ ਦੀ ਜਾਂ ਪਸ਼ੂਆਂ ਦੇ ਵਾਸਤੇ ਚਾਰੇ ਦੀ ਜਾਂ ਮੈਡੀਕਲ ਸਹਾਇਤਾ ਦੀ, ਉਹ ਬਾਬਾ ਜੀ ਨੇ ਭਾਈ ਸਾਹਿਬ ਹੋਣਾਂ ਦੀ ਡਿਊਟੀ ਲਾ ਕੇ, ਹੋਰ ਜਥੇ ਦੇ ਸਿੰਘਾਂ ਦੀ ਡਿਊਟੀ ਲਾ ਕੇ ਤੇ ਪਿਛਲੇ ਕਈਆਂ ਦਿਨਾਂ ਤੋਂ ਇਹ ਕੈਂਪ ਲਾਇਆ ਹੋਇਆ ਹੈ। ਤੇ ਅਸੀਂ ਵੀ ਅਮਰੀਕਾ ਦੇ ਵਿੱਚ ਬੈਠੇ ਆਹ ਸਾਰਾ ਕੁਝ ਵੇਖ ਰਹੇ ਸਾਂ, ਆਪਣੇ ਜਥੇ ਵੱਲੋਂ ਸਿੰਘਾਂ ਦੀਆਂ ਲੱਗੀਆਂ ਹੋਈਆਂ ਡਿਊਟੀਆਂ ਜਾਂ ਹੋਰ ਸੰਸਥਾਵਾਂ ਵੱਲੋਂ ਚੱਲ ਰਹੀ ਸੇਵਾ। ਤੇ ਸਾਡੇ ਮਨ ਦੇ ਵਿੱਚ ਵੀ ਇਹ ਆਇਆ ਵੀ ਅਸੀਂ ਵੀ ਅਮਰੀਕਾ ਤੋਂ ਜਾ ਕੇ ਆਪਣੇ ਜਥੇ ਦੇ ਨਾਲ ਸੇਵਾ ਕਰੀਏ।
ਤੋਂ ਦਰਦ ਹੁੰਦਾ ਇੱਕ ਤੇ ਆਪਣੇ ਕੌਮ ਦਾ ਲਾ ਲਓ, ਦੂਜਾ ਪੰਜਾਬ ਦਾ ਵੀ ਦਰਦ ਹੁੰਦਾ ਕਿ ਯਾਰ ਵੇਖੀਏ।
ਬਿਲਕੁਲ, ਬਿਲਕੁਲ ਜੀ, ਅਸੀਂ 1988 ਵਾਲੇ ਹੜ੍ਹ ਵੀ ਵੇਖੇ ਆ, 1995 ਦੇ ਵਿੱਚ ਹੜ੍ਹ ਆਏ ਸੀ, ਉਹ ਵੀ ਵੇਖੇ ਆ, ਅਸੀਂ ਖਾੜਕੂ ਸੰਘਰਸ਼ ਦਾ ਸਮਾਂ ਵੀ ਵੇਖਿਆ। ਪੰਜਾਬ ਦੇ ਉੱਪਰ ਜਿੰਨੀਆਂ ਹਨੇਰੀਆਂ ਝੁੱਲੀਆਂ 1984 ਤੋਂ ਬਾਅਦ ਵਿੱਚ, ਅਸੀਂ ਉਹ ਸਾਰੀਆਂ ਵੇਖੀਆਂ ਤੇ ਆਪਣੇ ਸਿਰੇ ਤੇ ਹੰਢਾਈਆਂ ਵੀ। ਪਰ ਆਹ ਜਿਹੜੀ ਤਰਾਸਦੀ ਹੁਣ ਇਸ ਵੇਲੇ ਆਈ ਆ, ਅਸੀਂ ਇਹ ਸੋਚਦੇ ਹਾਂ ਵੀ ਇਹ ਮੈਨ ਮੇਡ ਸੀਗੇ ਆ ਜਿਹੜੇ ਫਲੱਡ ਆ, ਵੀ ਕੋਈ ਕੁਦਰਤੀ ਨਹੀਂ ਸੀ ਹੈਗਾ। ਤੇ ਜਿੱਥੇ ਜਿੱਥੇ ਵੀ ਸਿੱਖ ਬੈਠਾ ਵਾ ਜਾਂ ਪੰਜਾਬ ਦਾ ਕੋਈ ਵੀ ਬਸ਼ਿੰਦਾ ਬੈਠਾ ਦੁਨੀਆ ਭਰ ਦੇ ਦੇਸ਼ਾਂ ਵਿੱਚ, ਉਹ ਜਦੋਂ ਆਪਣੇ ਭਰਾਵਾਂ ਨੂੰ ਡੁੱਬਦਿਆਂ ਵੇਖਦਾ ਹੈ, ਜਦੋਂ ਲੋਕਾਂ ਦੇ ਘਰ ਢੱਠਦੇ ਵੇਖਦਾ ਹੈ, ਜਦੋਂ ਲੋਕਾਂ ਦੇ ਪਸ਼ੂ ਡੰਗਰ ਰੁੜ੍ਹਿਆ ਜਾਂਦਾ ਵੇਖਦਾ ਹੈ, ਲੋਕਾਂ ਦੀਆਂ ਫਸਲਾਂ ਮਰੀਆਂ ਹੋਈਆਂ ਵੇਖਦਾ ਹੈ, ਤੇ ਲੋਕੀ ਭੁੱਖੜ ਭਾਣੇ ਆਪਣੇ ਕੋਠਿਆਂ ਦੇ ਉੱਪਰ ਸਮਾਨ ਰੱਖ ਕੇ ਕੋਈ ਬੈਠੇ ਨੇ, ਉਹਨਾਂ ਨੂੰ ਵੇਖਦਾ ਹੈ, ਉਦੋਂ ਬਾਹਰ ਬੈਠਿਆਂ ਮਨ ਭਰ ਆਉਂਦਾ ਹੈ ਵੀ ਇਹ ਸਾਡੇ ਪੰਜਾਬ ਦੇ ਨਾਲ ਹੋ ਕੀ ਰਿਹਾ। ਤੇ ਸਾਨੂੰ ਵੀ, ਸਾਡੇ ਮਨ ਦੇ ਵਿੱਚ ਵੀ ਬਹੁਤ ਜ਼ਿਆਦਾ ਇਹ ਦਰਦ ਆ ਰਿਹਾ ਸੀ। ਕਈ ਦਿਨਾਂ ਦਾ ਦਿਲ ਨਹੀਂ ਸੀ ਲੱਗ ਰਿਹਾ ਬਾਹਰ, ਵੀ ਦਿਲ ਕਰਦਾ ਸੀ ਛੇਤੀ ਜਾਈਏ ਪੰਜਾਬ, ਤੇ ਅਸੀਂ ਵੀ ਆਪਣੇ ਜਥੇ ਦੇ ਸਿੰਘਾਂ ਦੇ ਨਾਲ ਸੇਵਾ ਦੇ ਵਿੱਚ ਯੋਗਦਾਨ ਪਾਈਏ ਤੇ ਆਪਣੇ ਭਰਾਵਾਂ ਦੀ ਬਾਂਹ ਫੜੀਏ।
ਠੀਕ ਹੈ ਜੀ, ਧੰਨਵਾਦ। ਸਾਡੇ ਨਾਲ ਗਿਆਨੀ ਸਿੰਘ ਸਾਹਿਬ, ਪਰਵਿੰਦਰਪਾਲ ਸਿੰਘ ਜੀ ਪੁੱਤਰ ਸਾਡੇ ਨਾਲ ਮੌਜੂਦ ਨੇ। ਸਿੰਘ ਸਾਹਿਬ ਕਹਿੰਦੇ ਜਿੱਥੇ ਦੁਆ ਨਹੀਂ ਕੰਮ ਆਉਂਦੀ, ਉੱਥੇ ਦਵਾ ਕੰਮ ਆਉਂਦੀ ਹੈ। ਕਿੱਦਾਂ ਲੱਗਿਆ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੱਲ ਬਿਲਕੁਲ ਠੀਕ ਹੈ। ਦੁਆ ਭਾਵ ਕਿ ਅਰਦਾਸ, ਇਹਨਾਂ ਦੀ ਬਹੁਤ ਵੱਡੀ ਇੱਕ ਸ਼ਕਤੀ ਹੈ, ਬੜੀ ਵੱਡੀ ਤਾਕਤ ਹੈ। ਜੋ ਦੁਖਾਂਤ, ਜੋ ਤਰਾਸਦੀ ਕਹਿ ਲਈਏ, ਇਸ ਵੇਲੇ ਪੰਜਾਬ ਨੂੰ ਭੁਗਤਣੀ ਪੈ ਰਹੀ ਹੈ ਵੱਖੋ ਵੱਖ ਇਲਾਕਿਆਂ ਦੇ ਵਿੱਚ, ਸਾਡੇ ਸਾਰਿਆਂ ਦੇ ਸਾਹਮਣੇ ਹੈ। ਜੀ। ਔਰ ਇਹ ਵੀ ਸੱਚਾਈ ਹੈ ਕਿ ਇਹ ਹੜ੍ਹ ਕੁਦਰਤੀ ਨਹੀਂ, ਬਲਕਿ ਜਾਣ ਬੁੱਝ ਕੇ ਲਿਆਂਦੇ ਗਏ ਪੰਜਾਬ ਨੂੰ ਕਮਜ਼ੋਰ ਕਰਨ ਲਈ, ਖਾਸ ਤੌਰ ਤੇ ਗੁਰਸਿੱਖੀ ਨੂੰ ਕਮਜ਼ੋਰ ਕਰਨ ਵਾਸਤੇ।
ਪਰ ਸਮੇਂ-ਸਮੇਂ ਦੀਆਂ ਹਕੂਮਤਾਂ ਇਹੋ ਜਿਹੇ ਯਤਨ ਕਰਦੀਆਂ ਆਈਆਂ, ਨਾ ਕਾਮਯਾਬ ਹੋਏ ਆ, ਨਾ ਹੋਣੇ ਆ। ਹੁਣ ਵੀ ਭਾਵੇਂ ਬਹੁਤ ਵੱਡਾ ਜਾਨੀ ਮਾਲੀ ਨੁਕਸਾਨ ਹੋਇਆ, ਕਰੋੜਾਂ ਦਾ, ਅਰਬਾਂ ਖਰਬਾਂ ਦਾ ਨੁਕਸਾਨ ਜਿਹੜਾ ਇਹ ਜ਼ਿਮੀਂਦਾਰਾਂ ਦਾ ਖਾਸ ਕਰਕੇ ਤੇ ਬਾਕੀ ਤਬਕਿਆਂ ਦਾ ਵੀ ਹੋਇਆ ਹੋਇਆ। ਪਰ ਸਤਿਗੁਰੂ ਸੱਚੇ ਪਾਤਸ਼ਾਹ ਦੇ ਓਟ ਆਸਰੇ ਇੰਨਾ ਨੁਕਸਾਨ ਹੋਣ ਦੇ ਬਾਵਜੂਦ ਵੀ ਪੰਜਾਬ ਵਾਸੀ ਚੜ੍ਹਦੀ ਕਲਾ ਵਿੱਚ ਹੈ। ਪੰਜਾਬ ਵਾਸੀ ਇੱਕ ਦੂਜੇ ਦੀਆਂ ਬਾਹਾਂ ਬਣ ਰਹੇ ਆ ਤੇ ਕੇਵਲ ਪੰਜਾਬ ਵਾਸੀ ਨਹੀਂ, ਬਾਹਰਲੇ ਸੂਬਿਆਂ ਵਿੱਚੋਂ ਵੀ, ਜਿਵੇਂ ਆਹ ਸਾਡੇ ਕੋਲ ਹਰਿਆਣੇ ਤੋਂ ਆਏ ਵੀਰ ਬੈਠੇ ਨੇ, ਰਾਜਸਥਾਨ ਤੋਂ ਆ ਰਹੇ ਨੇ, ਕੇਰਲ ਤੱਕ ਤੋਂ ਮਦਦ ਆ ਰਹੀ ਹੈ, ਮਹਾਰਾਸ਼ਟਰ ਤੋਂ ਆ ਰਹੀ ਹੈ। ਸੋ ਇਉਂ ਮਨੁੱਖ ਤੇ ਜਿਹੜਾ ਇੱਕ ਮਨੁੱਖਤਾ ਦਾ ਦਰਦ ਜਿਹੜਾ ਆਪਣੇ ਮਨ ਵਿੱਚ ਲੈ ਕੇ ਚੱਲ ਰਿਹਾ। ਤੇ ਬਾਕੀ ਇਹ ਵੀ ਬੇਨਤੀ ਹੈ, ਜਿਹੜੇ ਨਹੀਂ ਆ ਸਕਦੇ, ਉਹ ਆਪਣਾ ਤਿਲ ਫੁੱਲ ਕਿਸੇ ਵੀ ਤਰੀਕੇ ਨਾਲ ਭੇਜ ਸਕਦੇ ਨੇ। ਜਿਹੜੇ ਕੁਝ ਵੀ ਨਹੀਂ ਕਰ ਸਕਦੇ, ਜਿਵੇਂ ਤੁਸੀਂ ਪਹਿਲਾਂ ਦੁਆ ਦੀ ਗੱਲ ਕੀਤੀ ਹੈ, ਉਹ ਸੱਚੇ ਮਨੋਂ ਅਰਦਾਸ ਬੇਨਤੀ ਹੀ ਆਪਣੇ ਮਨ ਦੇ ਵਿੱਚ ਕਰਨ।
ਤਾਂ ਐਸ ਮੌਕੇ ਤੇ ਹੁਣ ਆਪਾਂ ਨੂੰ ਲੱਗਦਾ ਵੀ ਅਰਦਾਸ ਕੰਮ ਆਉਂਦੀ।
ਹਾਂਜੀ, ਅਰਦਾਸ, ਵਿਸ਼ਵਾਸ, ਇਹ ਇੱਕ ਬਹੁਤ ਵੱਡੀ ਚੀਜ਼ ਹੈ। ਨਾਲ ਹੱਥੀਂ ਸੇਵਾ ਵੀ, ਨਾਲ ਮਾਈਕੀ ਸੇਵਾ ਵੀ, ਇਹ ਸਾਰੇ ਕੰਮ ਆਉਣੇ। ਮੈਂ ਮੰਜੀ ਸਾਹਿਬ ਦੀ ਸਟੇਜ ਤੋਂ ਵੀ ਇਹ ਬੇਨਤੀ ਸਮੁੱਚੀਆਂ ਸੰਗਤਾਂ ਨੂੰ ਕੀਤੀ ਸੀ ਕਿ ਹੁਣ ਆਪਾਂ ਜਿਹੜੇ ਪਾਣੀ ਵਿੱਚ ਘਿਰੇ ਹੋਏ ਲੋਕ ਨੇ, ਉਹਨਾਂ ਦੀ ਹਰ ਤਰ੍ਹਾਂ ਦੇ ਨਾਲ ਮਦਦ ਰਲ ਮਿਲ ਕੇ ਕਰ ਰਹੇ ਹਾਂ। ਖਾਣਾ, ਪਾਣੀ, ਹੋਰ ਲੋੜੀਂਦੀਆਂ ਵਸਤੂਆਂ, ਪਸ਼ੂਆਂ ਦਾ ਚਾਰਾ। ਪਰ ਇਹ ਇੱਕ ਥੋੜ੍ਹ ਵਕਤੀ ਮਦਦ ਜਿਹੜੀ ਹੈ, ਇਹਦੇ ਨਾਲ ਗੱਲ ਨਹੀਂ ਬਣਨੀ। ਇਹ ਸਾਨੂੰ ਲੰਮਾ ਸਮਾਂ ਚੱਲਣਾ ਪੈਣਾ, ਕਿਉਂਕਿ ਘਰ ਘਾਟ ਜਿਹੜੇ ਢਹਿ ਗਏ, ਲੱਖਾਂ ਲੱਖਾਂ ਦੇ ਜਿਹੜੇ ਪਸ਼ੂ ਸੀ ਉਹ ਰੁੜ੍ਹ ਗਏ, ਉਹਨਾਂ ਦੀਆਂ ਮੌਤਾਂ ਹੋ ਗਈਆਂ। ਜ਼ਮੀਨ ਇੱਕ ਫਸਲ ਤਾਂ ਤਬਾਹ ਹੋ ਗਈ, ਦੂਜੀ ਫਸਲ ਦਾ ਵੀ ਸੰਸਾ ਆ ਵੀ ਕਿਵੇਂ ਬੀਜਣੀ, ਕੀ ਕਰਨੀ।
ਸਿੰਘ ਸਾਹਿਬ, ਤੁਹਾਡੀ ਗੱਲ ਤੋਂ ਕਿ ਜਿਸ ਤਰ੍ਹਾਂ ਹੁਣ ਜਦੋਂ ਜਦੋਂ ਪਾਣੀ ਲੱਥਾ, ਹੁਣ ਅਸਲੀ ਮੰਜ਼ਰ ਤੇ ਹੁਣ ਸਾਹਮਣੇ ਆਉਣਾ।
ਹਾਂਜੀ, ਅਸਲੀ ਮੰਜ਼ਰ ਹੁਣ ਸਾਹਮਣੇ ਆਉਣਾ, ਕਿਉਂਕਿ ਕਿੱਥੇ ਕਿੰਨੀ ਕੁ ਰੇਤਾ ਚੜ੍ਹ ਚੁੱਕੀ ਆ, ਕਿੰਨੀ ਕੁ ਭਲ ਚੜ੍ਹ ਚੁੱਕੀ ਆ, ਕਿਵੇਂ ਕਿਵੇਂ ਜ਼ਮੀਨਾਂ ਦੀ ਸਫਾਈ ਹੋਣੀ ਆ। ਸੋ ਉਹ ਸਾਰੀ ਜਿਹੜੀ ਸੇਵਾ ਹੈ ਨਾ, ਉਹ ਅਜੇ ਹੁਣ ਸ਼ੁਰੂ ਹੋਣੀ ਆ। ਇੱਕ ਪੜਾਅ ਸੇਵਾ ਦਾ, ਉਹਦੇ ਵਿੱਚ ਸਾਰਿਆਂ ਨੇ ਬਹੁਤ ਕਮਾਲ ਕਰ ਦਿੱਤੀ ਗੁਰੂ ਮਹਾਰਾਜ ਦੀ ਕਿਰਪਾ ਨਾਲ। ਅਗਲਾ ਪੜਾਅ ਜਿਹੜਾ ਸੇਵਾ ਦਾ, ਉਹ ਹੁਣ ਆਰੰਭ ਹੋਣਾ ਹੈ। ਇਸ ਪੜਾਅ ਦੇ ਤਹਿਤ ਦਮਦਮੀ ਟਕਸਾਲ ਵੀ ਪੂਰਾ ਪੂਰਾ ਆਪਣਾ ਖਿਆਲ ਰੱਖ ਰਹੀ ਹੈ। ਜਿੱਥੇ ਹੁਣ ਇਹ ਸੇਵਾ ਜਿਹੜਾ ਕੈਂਪ ਲੱਗਾ ਹੋਇਆ ਹੈ, ਮਹਾਂਪੁਰਖ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ, ਮੌਜੂਦਾ ਮੁਖੀ ਦਮਦਮੀ ਟਕਸਾਲ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠਾਂ ਦਮਦਮੀ ਟਕਸਾਲ ਦੇ ਜ਼ਿੰਮੇਵਾਰ ਸਿੰਘ ਗਿਆਨੀ ਸਾਹਿਬ ਸਿੰਘ ਜੀ, ਭਾਈ ਸੁਖਦੇਵ ਸਿੰਘ ਜੀ, ਹੋਰ ਸਾਰੇ ਸਿੰਘ ਸੇਵਾਵਾਂ ਨਿਭਾ ਰਹੇ ਨੇ। ਇਹ ਅਜਨਾਲਾ ਸਾਈਡ ਤੇ ਭਾਈ ਸਾਹਿਬ ਸਿੰਘ ਹੋਰੀਂ ਸੇਵਾਵਾਂ ਕਰ ਰਹੇ ਨੇ, ਉੱਧਰ ਹਰੀਕੇ ਪੱਤਣ ਉਹ ਜਿਹੜਾ ਸਾਰਾ ਇਲਾਕਾ, ਉੱਧਰ ਭਾਈ ਚਮਕੌਰ ਸਿੰਘ ਹੋਰੀਂ ਉਹ ਸੇਵਾਵਾਂ ਸੰਭਾਲ ਰਹੇ ਨੇ। ਔਰ ਇਸ ਗੱਲ ਵੱਲ ਵੀ ਦਮਦਮੀ ਟਕਸਾਲ ਦਾ ਪੂਰਾ ਖਿਆਲ ਆ ਕਿ ਜਿਹੜਾ ਅਗਲਾ ਪੜਾਅ ਸੇਵਾ ਦਾ ਸ਼ੁਰੂ ਹੋਣਾ, ਉਹਦੇ ਪੰਥ ਦੀ ਸ਼ਾਨਾ ਮੱਤੀ ਜਿਹੜੀ ਹੈ ਸੰਸਥਾ ਦਮਦਮੀ ਟਕਸਾਲ ਆਪਣਾ ਫਰਜ਼ ਸਮਝਦਿਆਂ ਹੋਇਆਂ ਮਨੁੱਖਤਾ ਦੀ ਸੇਵਾ ਦੇ ਵਿੱਚ ਜੁਟੀ ਹੋਈ ਹੈ।
ਇੱਕ ਲਾਸਟ ਸਵਾਲ ਸਿੰਘ ਸਾਹਿਬ, ਜਿਸ ਤਰ੍ਹਾਂ ਸਾਡੀ ਜਵਾਨੀ ਨੂੰ ਭੰਡਦੇ ਸੀਗੇ ਨਸ਼ਿਆਂ ਦੇ, ਅੱਜ ਉਹ ਜਵਾਨੀ ਜਿਹੜੇ ਕਿੱਦਾਂ ਠਾਠਾਂ ਮਾਰਦਾ, ਜਿਹੜਾ ਉਹ ਇਕੱਠ ਵੀ ਕਰਦੀ ਹੈ, ਬੰਨ੍ਹ ਵੀ ਬੰਨ੍ਹ ਰਹੀ ਹੈ ਤੇ ਲੋਕਾਂ ਦੇ ਨਾਲ ਖੜ੍ਹੀ ਹੈ, ਇਹਦੇ ਬਾਰੇ?
ਹਾਂਜੀ, ਇਹਦੇ ਬਾਰੇ ਮੈਂ ਇੱਕ ਬੇਨਤੀ ਕਰਾਂ, ਇਹ 'ਚ ਕੋਈ ਸ਼ੱਕ ਨਹੀਂ ਕਿ ਨਸ਼ਾ ਪੰਜਾਬ 'ਚ ਆਇਆ ਔਰ ਉਹ ਵੀ ਇਸੇ ਸਾਜ਼ਿਸ਼ ਤਹਿਤ, ਜਿਹੜੀ ਸਾਜ਼ਿਸ਼ ਤਹਿਤ ਇਹ ਹੜ੍ਹ ਆਏ ਆ, ਉਸੇ ਸਾਜ਼ਿਸ਼ ਤਹਿਤ ਪਹਿਲਾਂ ਨਸ਼ਿਆਂ ਦੇ ਹੜ੍ਹ ਵੀ ਆਏ। ਸਾਡੇ ਨੌਜਵਾਨ ਨਸ਼ਿਆਂ ਦੇ ਸ਼ਿਕਾਰ ਹੋਏ ਵੀ, ਪਰ ਜਿੰਨਾ ਪੰਜਾਬ ਨੂੰ ਭੰਡਿਆ ਗਿਆ ਸੀ, ਅਸਲ ਵਿੱਚ ਉਹ ਗੱਲ ਹੈ ਨਹੀਂ ਸੀ।
ਹੁਣ ਕਲੀਅਰ ਹੋ ਗਿਆ।
ਹਾਂਜੀ, ਕਲੀਅਰ ਹੋ ਗਿਆ। ਹਾਂਜੀ, ਜਿਹੜੇ ਨਸ਼ਿਆਂ ਦੀ ਗ੍ਰਿਫਤ ਵਿੱਚ ਆਏ, ਉਹਦੇ ਤੋਂ ਵੀ ਆਪਾਂ ਇਨਕਾਰੀ ਨਹੀਂ ਹੈਗੇ, ਉਹ ਹੈਗੇ ਨੇ। ਪਰ ਜੇ ਉੜਤਾ ਪੰਜਾਬ ਵਰਗੀਆਂ ਫਿਲਮਾਂ ਬਣ ਗਈਆਂ, ਹੋਰ ਪੰਜਾਬ ਨੂੰ ਭੰਡਿਆ ਗਿਆ, ਕਿ ਬਾਕੀ ਸਟੇਟਾਂ 'ਚ ਨਸ਼ੇ ਨਹੀਂ ਹੈਗੇ? ਪਰ ਪੰਜਾਬ ਨੂੰ ਖਾਸ ਤੌਰ ਤੇ ਰਾਸ਼ਟਰੀ ਤੇ ਅੰਤਰਰਾਸ਼ਟਰੀ ਮੰਚ ਤੇ ਬਦਨਾਮ ਕਰਨ ਦੀਆਂ ਬੜੀਆਂ ਚਾਲਾਂ ਚੱਲੀਆਂ ਗਈਆਂ। ਪਰ ਸਪਸ਼ਟ ਹੋ ਗਿਆ, ਜਿਨ੍ਹਾਂ ਨੂੰ ਫੁਕਰੇ ਆਖਦੇ ਸੀ, ਜਿਨ੍ਹਾਂ ਨੂੰ ਨਸ਼ੇੜੀ ਆਖਦੇ ਸੀ, ਕਿਵੇਂ ਉਹਨਾਂ ਨੇ ਦਰਿਆਵਾਂ ਦੇ ਵਹਿਣ ਰੋਕੇ, ਤੇ ਕਿਵੇਂ ਬੰਨ੍ਹ ਮਾਰੇ, ਖੱਲ ਮਾਰੇ, ਟਰੈਕਟਰ ਵੱਡੇ ਲਿਆ ਲਿਆ ਕੇ ਔਰ ਤਕਰੀਬਨ 10-10, 12-12 ਫੁੱਟ ਪਾਣੀ ਦੇ ਵਿੱਚੋਂ ਦੀ ਜਾ ਜਾ ਕੇ ਉਹਨਾਂ ਨੇ ਜਿਹੜਾ ਸੀ ਉਹ ਆਪਣੇ ਭਰਾਵਾਂ ਦੀ ਬਾਂਹ ਫੜਨ ਦਾ ਯਤਨ ਕੀਤਾ ਤੇ ਕਾਮਯਾਬੀਆਂ ਵੀ ਹਾਸਲ ਕੀਤੀਆਂ। ਹਾਂਜੀ, ਸਿਰਫ ਨੈੱਟ ਤੋਂ ਵੇਖ ਵੇਖ ਕੇ ਬੇੜੀਆਂ ਬਣਾ ਬਣਾ ਕੇ ਉਹ ਆਮ ਲੋਕਾਂ, ਫਸੇ ਹੋਏ ਲੋਕਾਂ ਦੀ ਸੇਵਾ ਵਾਸਤੇ ਉਹਨਾਂ ਨੇ ਪਾਣੀ ਵਿੱਚ ਤੋਰੀਆਂ। ਬਹੁਤ ਵੱਡੀ ਇਹ ਸੇਵਾ ਆ ਤੇ ਇਹ ਸੇਵਾ ਅੱਗੇ ਸਿਰ ਵੀ ਝੁਕਦਾ।
ਜੀ, ਧੰਨਵਾਦ।
ਸਾਡੀਆਂ ਡਿਊਟੀਆਂ ਲੱਗੀਆਂ ਵੀ ਤੁਸੀਂ ਥੱਲੇ ਜ਼ਮੀਨ ਤੇ ਆਓ, ਕਿਉਂਕਿ ਬਹੁਤ ਸਾਰੇ ਕਾਰਜ ਆਖਰ ਆਪਾਂ ਚਮਚਾ ਵੀ ਲਿਆਉਣਾ ਤੇ ਮੁੱਲ ਹੀ ਆਉਣਾ ਨਾ, ਪੈਸੇ ਨਾਲ ਹੀ ਆਉਣਾ। ਤੇ ਇਹ ਜਿਹੜੀ ਮਾਇਆ ਦਸਵੰਧ ਨਿਮਿਤ ਸਿੱਖਾਂ ਨੇ ਜਿੰਨੇ ਜੋਗੇ ਕੋਈ ਹੈਗੇ ਆਪਣੀ ਵਿੱਤੋਂ ਬਾਹਰਾ ਹੋ ਕੇ ਇਹ ਸੇਵਾ ਕੀਤੀ ਹੈ। ਤੇ ਜਿਵੇਂ ਗਿਆਨੀ ਲਖਵਿੰਦਰ ਸਿੰਘ ਹੋਣਾਂ ਨੇ ਤੇ ਸਿੰਘ ਸਾਹਿਬ ਗਿਆਨੀ ਪ੍ਰਵਿੰਦਰਪਾਲ ਸਿੰਘ ਹੋਣਾਂ ਸਾਰਾ ਵਿਸਥਾਰ ਨਾਲ ਦੱਸਿਆ ਕਿ ਇਸ ਕੌਮ ਤੋਂ ਸਦਕੇ ਜਾਣ ਨੂੰ ਜੀ ਕਰਦਾ ਹੈ। ਤੇ ਫਿਰ ਦੂਜੀਆਂ ਕੌਮਾਂ ਵੀ, ਜਿਵੇਂ ਸਾਡੇ ਮੁਸਲਮਾਨ ਭਰਾ ਯੂਪੀ ਤੋਂ, ਰਾਜਸਥਾਨ ਤੋਂ, ਹਜ਼ਾਰ ਹਜ਼ਾਰ ਕਿਲੋਮੀਟਰ ਤੋਂ ਇਹ ਵਿਚਾਰ ਕੇ ਵੀ ਇਹ ਸਿੱਖ ਸਾਡੇ ਭਰਾ ਨੇ। ਹੁਣ ਇਹ ਵੀ ਇੱਕ ਸਮਾਂ ਵੇਖਣ ਵਾਲੀ ਗੱਲ ਹੈ ਵੀ ਹੁਣ ਜਿਹੜਾ ਉਹ ਨਹੁੰ ਮਾਸ ਦਾ ਰਿਸ਼ਤਾ ਕਿਹਨਾਂ ਨਾਲ ਹੈ ਜੀ, ਕਿ ਕਿਹੜੀਆਂ ਜਥੇਬੰਦੀਆਂ ਇੱਥੇ ਦਿਸਦੀਆਂ ਜਿਨ੍ਹਾਂ ਨਾਲ ਸਿੱਖਾਂ ਦਾ ਰਿਸ਼ਤਾ ਬਣਦਾ ਹੈ। ਜਥੇਬੰਦੀਆਂ ਹੋਰ ਵੀ ਬਹੁਤ ਨੇ, ਬਹੁਤ ਨੇ, ਕੌਮਾਂ ਵੀ ਬਹੁਤ ਹਨ। ਤੇ ਇਸ ਵੇਲੇ ਸਾਡੇ ਨਾਲ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਮੁਸਲਮਾਨ ਭਰਾਵਾਂ ਦਾ, ਜਿੰਨੇ ਜੋਗੇ ਹੈਗੇ ਆ ਉਹ ਮੋਢੇ ਨਾਲ ਮੋਢਾ ਲਾ ਕੇ ਖਲੋਤੇ, ਉਹਨਾਂ ਦਾ ਧੰਨਵਾਦ। ਤੇ ਸਾਰੀਆਂ ਜਥੇਬੰਦੀਆਂ ਦਾ, ਸ਼੍ਰੋਮਣੀ ਕਮੇਟੀ ਦਾ ਵਿਸ਼ੇਸ਼ ਕਰਕੇ, ਕਿਉਂਕਿ ਸਾਡੀ ਸ਼੍ਰੋਮਣੀ ਜਥੇਬੰਦੀ ਹੈ, ਤੇ ਦਮਦਮੀ ਟਕਸਾਲ ਤੇ ਸਿਰਮੌਰ ਜਥੇਬੰਦੀ ਹੈ ਕੌਮ ਦੀ, ਕਿਉਂਕਿ ਦਮਦਮੀ ਟਕਸਾਲ ਨੂੰ ਤੇ ਕੌਮ ਨੂੰ ਇਹ ਵੱਖਰਾ ਕਰਕੇ ਵੇਖਿਆ ਹੀ ਨਹੀਂ ਜਾ ਸਕਦਾ। ਤੇ ਫਿਰ ਦੂਜੇ ਦੇ ਸੰਤ ਮਹਾਤਮਾ, ਮਹਾਂਪੁਰਖ, ਕਾਰ ਸੇਵਾ ਵਾਲੇ, ਰਾੜਾ ਸਾਹਿਬ ਵਾਲੇ, ਨਾਨਕਸਰ ਵਾਲੇ, ਜਿੱਥੇ ਤੱਕ ਦਲ ਪੰਥ, ਨਿਹੰਗ ਸਿੰਘ ਜਥੇਬੰਦੀਆਂ, ਸਾਰਿਆਂ ਦੇ ਵੇਖਦੇ ਵੀ ਜਿੱਥੇ ਜਿੱਥੇ ਕੈਂਪ ਲੱਗੇ ਨੇ। ਪਰ ਦਮਦਮੀ ਟਕਸਾਲ ਨੇ ਜਿਹੜਾ ਵਿਸ਼ੇਸ਼ ਕਰਕੇ ਮੈਡੀਕਲ ਕੈਂਪ ਥੱਲੇ ਉਤਰ ਕੇ, ਕਿਉਂਕਿ ਇਹਨਾਂ ਕੋਲ ਮੈਨ ਪਾਵਰ ਬੜੀ ਹੈ। ਦਮਦਮੀ ਟਕਸਾਲ ਦੇ ਕੋਲ ਆਪਣਾ ਕੇਡਰ ਬਹੁਤ ਹੈ, ਪਿੰਡਾਂ ਵਿੱਚ ਸੰਗਤ ਬੜੀ ਹੈ, ਫਿਰ ਆਪਣੇ ਸਿੰਘ ਬੜੇ ਨੇ ਦਮਦਮੀ ਟਕਸਾਲ ਦੇ, ਤੇ ਫਿਰ ਸਿਰ ਦੇ ਦਾਈਏ ਤੱਕ ਇਹ ਸੇਵਾ ਕਰਦੇ। ਇਹਨਾਂ ਨੂੰ ਮਤਲਬ ਨਹੀਂ ਕਿ ਸਾਡੀ ਕੋਈ ਸੋਭਾ ਕਰੇ, ਅਸੀਂ ਵੀਡੀਓ ਬਣਾ ਕੇ ਪਾਈਏ ਜਾਂ ਸਾਨੂੰ ਕੋਈ ਕਹੇ ਵੀ ਦਮਦਮੀ ਟਕਸਾਲ ਨੇ ਬੜੀ ਸੇਵਾ ਕੀਤੀ ਹੈ, ਕਿਉਂਕਿ ਦਮਦਮੀ ਟਕਸਾਲ ਤੇ ਪੰਥ ਵੱਖਰੇ ਵੱਖਰੇ ਨੇ। ਤੇ ਇਸ ਕਰਕੇ ਸਾਡੀਆਂ ਡਿਊਟੀਆਂ ਲੱਗੀਆਂ ਸੀ, ਭਾਵੇਂ ਉੱਥੇ ਕੰਮਾਂ ਕਾਰਾਂ ਦਾ ਜ਼ੋਰ ਹੁੰਦਾ ਹੈ, ਤੇ ਬਾਕੀ ਇਹ ਗਰਾਊਂਡ ਤੇ ਸੇਵਾ ਕਰਦੇ ਆ, ਨਿੱਕੇ ਨਿੱਕੇ ਭੁਜੰਗੀ ਤੁਸੀਂ ਵੇਖਦੇ ਪੈਰ ਗਲ ਗਏ ਇਹਨਾਂ ਦੇ। ਜੀ। ਤੇ ਕਿੰਨੇ ਦਿਨਾਂ ਦੇ ਲੱਗੇ, ਨਾ ਇਹ ਨੀਂਦ ਨਾ ਭੁੱਖ, ਆਪ ਪ੍ਰਸ਼ਾਦਾ ਨਹੀਂ ਛਕਦੇ, ਦੌੜ ਦੌੜ ਕੇ ਰਾਤ ਦਿਨ। ਇਹ ਸਾਰਾ ਇਹ ਪੰਥ ਦਾ ਹਿੱਸਾ ਹੈ, ਇਹ ਕਲਗੀਧਰ ਦੇ ਦੂਲੇ ਪੰਥ ਦੀ ਇਹ ਮਾਣਮੱਤੀ ਗੱਲ ਹੈ। ਤੇ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ। ਬਾਕੀ ਸਾਡੇ ਭਰਾ ਹੈ ਸਾਰੇ, ਅਜੇ ਸੇਵਾ ਤੇ ਗੁਰਮੁਖੋ ਸ਼ੁਰੂ ਹੋਣੀ ਹੈ। ਜਦੋਂ ਤਾਰ ਤੋਂ ਪਾਰਲੇ ਪਾਸੇ ਜਿਹੜੀਆਂ ਜ਼ਮੀਨਾਂ ਜਿੱਥੇ ਪਰਮਿਟ ਲੈ ਕੇ ਜਾਣਾ ਪੈਂਦਾ ਹੈ, ਉੱਥੇ ਤੱਕ ਅਜੇ ਜਾ ਨਹੀਂ ਸਕੇ। ਅਜੇ ਤੇ ਉਰੇ ਉੱਚੇ ਥਾਵਾਂ ਤੇ ਕੈਂਪ ਲਾ ਕੇ ਬੈਠੇ, ਜਿੱਥੇ ਤੱਕ ਜਾਇਆ ਜਾਂਦਾ ਉੱਥੇ ਸੰਗਤ ਜਾ ਰਹੀ ਹੈ। ਬਾਕੀ ਆ ਹੁਣੇ ਹੀ ਹਰਿਆਣੇ ਤੋਂ ਪੰਜੋਖਰਾ ਸਾਹਿਬ ਤੋਂ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਮਹਾਂਪੁਰਖਾਂ ਦੇ ਨਾਨਕੇ ਪਿੰਡ ਤੋਂ, ਕਿਉਂਕਿ ਪੰਜੋਖਰਾ ਸਾਹਿਬ ਦਮਦਮੀ ਟਕਸਾਲ ਦਾ ਇੱਕ ਬਹੁਤ ਪੁਰਾਣਾ ਕੇਂਦਰ ਰਿਹਾ ਹੈ। ਉਹ ਗੁਰਦੁਆਰਾ ਸਾਹਿਬ ਦੀ ਸੇਵਾ ਵੀ ਸੰਤ ਗਿਆਨੀ ਗੁਰਬਚਨ ਸਿੰਘ ਜੀ ਮਹਾਂਪੁਰਖਾਂ ਨੇ ਕਰਵਾਈ ਤੇ ਉੱਥੇ ਹਰ ਸਾਲ ਸੰਤ ਬਾਬਾ ਕਰਤਾਰ ਸਿੰਘ ਜੀ ਮਹਾਂਪੁਰਖ, ਸੰਤ ਜਰਨੈਲ ਸਿੰਘ ਜੀ, ਸੰਤ ਬਾਬਾ ਠਾਕੁਰ ਸਿੰਘ ਸਾਹਿਬ ਜੀ, ਤੇ ਹੁਣ ਅੱਜ ਦੇ ਸਮੇਂ 'ਚ ਹਰ ਸਾਲ ਹੀ ਸੰਤ ਬਾਬਾ ਹਰਨਾਮ ਸਿੰਘ ਜੀ ਮਹਾਂਪੁਰਖ ਵੀ ਜਾਂਦੇ। ਤੇ ਉਹਨਾਂ ਦੇ ਨਾਨਕੇ ਨਗਰ ਤੋਂ ਇਹ ਗੁਰਮੁਖ ਆਏ ਆ ਬਹੁਤ ਦੂਰੋਂ ਡਰਾਈਵ ਕਰਕੇ, ਇਹ ਪੁੱਛਣ ਵਾਸਤੇ ਕਿ ਸਾਨੂੰ ਦੱਸੋ ਕੀ ਕਰੀਏ।
ਵੀ ਉੱਥੇ ਆਉਣ ਵਾਲੇ ਸਮੇਂ 'ਚ ਡੀਜ਼ਲ, ਬੀਜ, ਟਰੈਕਟਰ, ਜਿਸ ਚੀਜ਼ ਦੀ ਲੋੜ ਹੈ। ਤੇ ਇਹ ਇਕੱਲੇ ਨਹੀਂ, ਵੱਖ-ਵੱਖ ਜਿੱਥੇ ਜਿੱਥੇ ਸਿੱਖ ਰਹਿੰਦਾ। ਕੱਲ ਇੱਕ ਸਿੰਘ ਦਾ ਸੁਨੇਹਾ ਆਇਆ ਸੀ ਬੰਬਿਓਂ ਵੀ ਮਹਾਂਪੁਰਖਾਂ ਨੂੰ ਪੁੱਛ ਕੇ ਦੱਸੋ, ਸੰਤ ਬਾਬਾ ਹਰਨਾਮ ਸਿੰਘ ਜੀ ਮਹਾਂਪੁਰਖਾਂ ਨੂੰ ਵੀ ਸੇਵਾ ਕਿੱਥੇ ਤੇ ਕਿਵੇਂ ਪਹੁੰਚਾਉਣੀ ਹੈ, ਕਿਉਂਕਿ ਇਹਨੂੰ ਚੈਨਲਾਈਜ਼ ਤਰੀਕੇ ਨਾਲ, ਇਹ ਨਹੀਂ ਵੀ ਕਈ ਵਾਰੀ ਪਿੱਛੇ ਹੀ ਜਿਹੜੇ ਲੋੜਵੰਦ ਨਹੀਂ ਭੇਖ ਜਿਹਾ ਬਣਾ ਕੇ ਬੈਠੇ ਵੀ ਸਾਨੂੰ ਲੋੜ ਹੈ। ਤੇ ਕਿਉਂਕਿ ਇਹ ਸਿੰਘ ਹੁਣ ਗਰਾਊਂਡ ਤੇ ਨੇ ਦਮਦਮੀ ਟਕਸਾਲ ਦੇ, ਤੇ ਕਈ ਗੱਡੀਆਂ ਹਸਪਤਾਲ ਦੀਆਂ, ਸਕੂਲ ਦੀਆਂ ਬੱਸਾਂ ਤੇ ਕਈ ਕੈਂਪ ਦਮਦਮੀ ਟਕਸਾਲ ਆ ਕੇ ਬੈਠੀ ਹੈ। ਤੇ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਭਾਈ ਇਹ ਜਥੇਬੰਦੀ ਤੁਹਾਡੀ ਹੈ ਗੁਰਮੁਖੋ, ਤੁਸੀਂ ਸਾਡੇ ਹੋ, ਤੇ ਜਿਨ੍ਹਾਂ ਭਰਾਵਾਂ ਤੇ ਬਿਪਤਾ ਆਈ ਇਹ ਸਾਰੇ ਹੀ ਸਾਡੇ ਨੇ, ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀਏ। ਸਾਰਿਆਂ ਤੇ ਮਹਾਰਾਜ ਮਿਹਰ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।